ਰਣਜੀਤ ਸਿੰਘ ਜੀ, ਧੰਨਵਾਦ, ਤੁਹਾਡਾ ਸ਼ੁਕਰੀਆ। ਇਹਨਾਂ ਸੰਘਰਸ਼ਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ, ਜਿਹਦੀ ਜਿੰਨੀ ਕੁ ਸਮਰੱਥਾ ਹੈ, ਉਹ ਹਰ ਇੱਕ ਦਾ ਫਰਜ਼ ਬਣਦਾ ਹੈ। ਮੈਂ ਕਾਫੀ ਸਮਾਂ ਵਿਦਿਆਰਥੀ ਲਹਿਰ ਦੇ ਵਿੱਚ ਕੰਮ ਕੀਤਾ, ਇੱਕ ਦਹਾਕਾ। ਕਤਲ ਕੇਸ ਤੱਕ ਵੀ ਪਾਏ ਸਰਕਾਰ ਨੇ, ਕਾਫੀ ਜੇਲ੍ਹਾਂ ਕੋਤਵਾਲੀਆਂ 'ਚ ਰਹਿਣ ਦਾ ਮੌਕਾ ਮਿਲਿਆ। ਤਾਂ ਮੈਂ ਸਮਝਦਾ ਉਹ ਬੜਾ ਸ਼ਾਨਦਾਰ ਜ਼ਿੰਦਗੀ ਦਾ ਸਮਾਂ ਸੀ ਜਿਹੜਾ ਸੰਘਰਸ਼ਾਂ ਦੇ ਲੇਖੇ ਲੱਗਿਆ। ਤਾਂ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜਾ ਹੁਣ ਦੂਜਾ ਦੌਰ ਚੱਲ ਰਿਹਾ ਹੈ, ਇਹਦੇ ਵਿੱਚ ਤਾਜ਼ਾ ਮੈਂ ਤੁਹਾਨੂੰ ਇੱਕ ਜਾਣਕਾਰੀ ਦੇ ਦਿਆਂ। ਇੱਕ ਤੇ ਜਿਹੜਾ ਮੈਂ ਚੈਨਲ ਵੀ ਚਲਾ ਰਿਹਾ YouTube ਦੇ ਉੱਤੇ ਔਰ Facebook ਤੇ, ਜਿਹੜੇ ਨੌਜਵਾਨ ਤੁਹਾਡੇ ਚੋਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ, ਕਿਤੇ ਵੀ ਕੋਈ ਘਟਨਾ ਹੁੰਦੀ ਹੈ, ਤੁਸੀਂ ਵੀਡੀਓ ਵੀ ਭੇਜ ਸਕਦੇ ਹੋ, ਤਾਂ YouTube ਦੇ ਉੱਤੇ ਮੈਂ ਅਪਲੋਡ ਕਰ ਦਿੰਦਾ। ਚੈਨਲ ਦਾ ਨਾਮ ਹੈ VOICE OF EAST PUNJAB, ਜਾਂ ਪੰਜਾਬੀ ਚ ਕਿਹਾ ਜਾਵੇ ਯਾਨੀ ਪੂਰਬੀ ਪੰਜਾਬ ਦੀ ਆਵਾਜ਼। ਪੱਛਮੀ ਪੰਜਾਬ ਪਾਕਿਸਤਾਨ ਵਾਲਾ, ਇਹਦੇ ਪੂਰਬੀ ਪੰਜਾਬ। ਤੇ ਉਹਦੇ ਵਿੱਚ ਦੋ ਚੀਜ਼ਾਂ ਮੈਂ ਪਿਛਲੇ ਦਿਨਾਂ 'ਚ ਪਾਈਆਂ। ਇੱਕ ਤਾਂ ਸਾਡੇ ਬਹੁਤ ਹੀ ਸਤਿਕਾਰ ਸੰਘਰਸ਼ੀ ਯੋਧਾ ਡੱਲੇਵਾਲ ਸਾਹਿਬ, ਜਿਹਨੂੰ ਅੱਜ ਸਾਰੇ ਸਿਰ ਝੁਕਾ ਰਹੇ ਨੇ ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਸਿਰ ਕੋਲ, ਉਹਨਾਂ ਦਾ ਇੱਕ MSP ਬਾਰੇ ਲੇਖ ਛਪਿਆ ਸੀ। ਇੱਕ ਅੰਗਰੇਜ਼ੀ ਦਾ ਅਖਬਾਰ ਹੈ ਇੰਡੀਅਨ ਐਕਸਪ੍ਰੈਸ। ਕਹਿੰਦੇ ਮੇਰਾ ਸਬਜੈਕਟ ਇੰਗਲਿਸ਼ ਹੀ ਹੈ ਤੇ ਉਹਦੀ ਮੈਂ ਪੰਜਾਬੀ ਬਣਾ ਕੇ, ਕਿਉਂਕਿ ਆਪਾਂ ਨੂੰ ਪਤਾ ਵੀ ਇਹ ਚੀਜ਼ ਹੱਥ ਬਹੁਤ ਜਨਤਾ ਦਾ ਆਪਣੇ ਦਾ ਟਾਈਮ ਹੁੰਦਾ ਹੈ, ਤੇ ਉਹ ਮੈਂ ਸੋਸ਼ਲ ਮੀਡੀਆ ਤੇ ਪਾਇਆ ਪੰਜਾਬੀ ਦੇ ਵਿੱਚ, ਕਾਫੀ ਲੋਕਾਂ ਨੇ ਪੜ੍ਹਿਆ। ਉਹ ਇਸ ਕਰਕੇ ਪਾਇਆ ਹੈ ਕਿ ਕਈ ਵਾਰੀ ਕਿਸਾਨ ਆਗੂਆਂ ਨੂੰ ਉਹਨਾਂ ਦਾ ਨਕਸ਼ਾ ਈਵਨ ਮੀਡੀਆ ਵਾਲੇ ਵੀ ਕੁਛ ਇਸ ਕਿਸਮ ਦਾ ਬਣਾ ਦਿੰਦੇ ਨੇ ਵੀ ਇਹ ਤਾਂ ਦੇਸੀ ਬੰਦੇ ਨੇ, ਉਹਨਾਂ ਨੂੰ ਅਕਲ ਉਕਲ ਕੋਈ ਨਹੀਂ, ਡਾਂਗਾ ਸੋਟਾ ਲੈ ਕੇ ਚੱਲ ਪੈਂਦੇ ਨੇ। ਕਿ ਉਹਦੇ ਵਿੱਚ ਕੱਲੀ ਕੱਲੀ ਦਲੀਲ ਉਸ ਆਗੂ ਨੇ ਕਿਵੇਂ ਦਿੱਤੀ ਹੈ। ਸਾਡੇ ਆਗੂ ਐਦਾਂ ਦੇ ਨਹੀਂ ਹੈਗੇ ਜਿਨ੍ਹਾਂ ਨੂੰ ਬੇਸਮਝ ਹੋਵੇ। ਉਹ ਜੇ ਕਿਸੇ ਕਾਫਲੇ ਨੂੰ ਲੈ ਕੇ ਚੱਲ ਰਹੇ ਨੇ ਤਾਂ ਉਹਨਾਂ ਨੂੰ ਉਹਨਾਂ ਦੇ ਭਵਿੱਖ ਬਾਰੇ ਪਤਾ ਹੈ। ਇੱਕ ਤਾਂ ਇਹ ਹੈ। ਦੂਜਾ, ਮੈਂ ਅੱਜ ਹੀ 4 ਵਜੇ ਉੱਠਿਆ, ਜਿਹੜੀ ਤਿੰਨ ਜਿਹੜੀਆਂ ਹੀਅਰਿੰਗ ਹੋਈਆਂ ਨੇ, ਸੁਣਵਾਈਆਂ ਹੋਈਆਂ ਨੇ ਸੁਪਰੀਮ ਕੋਰਟ ਦੀਆਂ, ਮੈਂ ਬੜੇ ਧਰਮ ਸੰਕਟ ਸੀਗਾ ਕਿ ਇਹਦੇ ਬਾਰੇ ਲਿਖਿਆ ਜਾਵੇ ਕੁਛ ਤਾਂ ਕਿ ਪੰਜਾਬ ਦੇ ਵਿੱਚ ਚਲੋ ਪੰਜਾਬੀ ਚੱਲਦੀ ਹੈ, ਜੇ ਬਾਹਰਲੇ ਸੂਬਿਆਂ ਤੱਕ ਇਹ ਗੱਲ ਜਾ ਸਕੇ ਕਿ ਪੰਜਾਬ ਵਾਲੇ ਕਿਵੇਂ ਸੋਚ ਰਹੇ ਨੇ।
ਮੈਂ ਇੱਕ ਅੰਗਰੇਜ਼ੀ ਦੀ ਲਿਖਤ ਅੱਜ ਸਵੇਰ 4 ਵਜੇ ਉੱਠ ਕੇ ਲਿਖੀ, "An open letter to Chief Justice of India." ਇਹਦਾ ਮਤਲਬ ਹੈ ਭਾਰਤ ਦੇ ਜਿਹੜਾ ਚੀਫ ਜੱਜ ਹੈ, ਮੁੱਖ ਜੱਜ ਹੈ ਸੁਪਰੀਮ ਕੋਰਟ ਦਾ, ਉਹਨੂੰ ਇੱਕ ਖੁੱਲ੍ਹਾ ਖਤ ਹੈ। ਖੁੱਲ੍ਹਾ ਖਤ ਇਸ ਕਰਕੇ ਹੈ ਕਿ ਸੋਸ਼ਲ ਮੀਡੀਆ ਤੇ ਪਾਇਆ, ਮੈਂ ਡਾਕ ਰਾਹੀਂ ਨਹੀਂ ਭੇਜਿਆ ਤਾਂ ਕਿ ਸਾਰੀ ਜਨਤਾ ਵੀ ਪੜ੍ਹ ਸਕੇ। ਇੱਥੇ ਆਉਣਾ ਸੀ, ਇਸ ਕਰਕੇ ਮੈਂ ਉਹਦੇ ਪੰਜਾਬੀ ਨਹੀਂ ਲਿਖ ਸਕਿਆ। ਜਾ ਕੇ ਉਹ ਮੈਂ ਪੰਜਾਬੀ ਚ ਵੀ ਪਾ ਲਵਾਂਗਾ, ਫੇਸਬੁੱਕ ਤੇ ਵੀ, ਫੇਸਬੁੱਕ ਦੇ ਉੱਤੇ ਪਾਵਾਂਗਾ, ਉਹ ਅੰਗਰੇਜ਼ੀ ਦੇ ਵਿੱਚ ਜਾ ਕੇ ਪੰਜਾਬੀ ਚ ਵੀ ਪਾਵਾਂਗਾ, YouTube ਦੇ ਉੱਤੇ ਵੀ ਪਾਵਾਂਗਾ। YouTube ਦੇ ਉੱਤੇ ਵੀਡੀਓ ਰੂਪ ਦੇ ਵਿੱਚ ਵੀ ਮੈਂ ਬੋਲ ਕੇ ਪਾਵਾਂਗਾ। ਤਾਂ ਉਹਨਾਂ ਦੇ ਵਿੱਚ ਇਸ ਟਾਈਮ ਦੇ ਉੱਤੇ ਜਿਹੜਾ ਸਾਡੇ ਸੰਘਰਸ਼ ਦਾ ਪੇਚ ਫਸਿਆ ਹੋਇਆ ਹੈ, ਉਹ ਇੱਥੇ ਫਸਿਆ ਹੈ ਕਿ ਮੋਦੀ ਸਰਕਾਰ ਨੂੰ ਇਹ ਪਤਾ ਹੈ ਕਿ ਮੇਰੀਆਂ ਸਾਰੀਆਂ ਦਲੀਲਾਂ ਫੇਲ ਨੇ, ਮੈਂ ਥੁੱਕ ਕੇ ਚੱਟ ਚੁੱਕਿਆ। ਦੋਨੋਂ ਕਮੇਟੀਆਂ ਨੇ, ਇੱਕ ਤੇ ਜਿਹੜੀ ਪਾਰਲੀਮੈਂਟ ਦੀ ਕਮੇਟੀ ਸੀ, ਉਸਨੇ ਵੀ ਇਹ ਰਿਪੋਰਟ ਦਿੱਤੀ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਣੀ ਬਣਦੀ ਹੈ। ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਨੇ ਵੀ ਕਿਹਾ ਕਿ ਕਿਸਾਨਾਂ ਦੀ ਇਹ ਮੰਗ ਜਾਇਜ਼ ਹੈ। ਹਾਲਾਂਕਿ ਉਸ ਕਮੇਟੀ ਦੇ ਉੱਤੇ ਵੀ ਮੈਂ ਜਿਹੜਾ ਹੈਗਾ ਇੱਕ ਵੀਡੀਓ ਪਾਈ ਸੀ ਪਿਛਲੇ ਦਿਨਾਂ 'ਚ ਕਿ ਇਹ ਕਮੇਟੀ ਨੂੰ ਇਹਨਾਂ ਨੇ ਦਿੱਤਾ ਕੀ ਹੈ। ਕਮੇਟੀ ਨੂੰ ਕਹਿੰਦਾ ਵੀ ਤੁਸੀਂ ਕਿਸਾਨਾਂ ਨਾਲ ਗੱਲ ਕਰੋ, ਉਹਨੂੰ ਕੋਈ ਪੈਕੇਜ ਨਹੀਂ ਦਿੱਤਾ ਜਿਹਦੇ ਨਾਲ ਉਹ ਕਿਸਾਨਾਂ ਨੂੰ ਕਹਿ ਸਕੇ ਵੀ ਆਹ ਭਾਈ ਮੈਨੂੰ ਰੁਪਈਆ ਦਿੱਤਾ, ਇਹ ਚੋਂ ਮੈਨੂੰ ਪਾਵਰ ਦਿੱਤੀ ਹੈ 75 ਪੈਸੇ 12 ਆਨੇ ਦੇ ਦਿਓ ਕਿਸਾਨਾਂ ਨੂੰ। ਤੇ ਗੱਲਬਾਤ ਕਰਕੇ, ਗੱਲਬਾਤ ਦੇ ਲਾਲੀਪੌਪ ਦੇ ਕੇ, ਇੱਕ ਤਾਂ ਬਾਈ ਕਈ ਆਪਣੇ ਨਾਲ ਥੋੜ੍ਹਾ ਜਿਹਾ ਉਤਾਵਲੇ ਹੋ ਜਾਂਦੇ ਨੇ, ਉਹ ਗੱਲ ਵੀ ਬਣਦੀ ਨਹੀਂ ਫਿਰ।
ਚਲੋ ਕੋਈ ਨਾ ਜੀ, ਇਹ ਦੱਬੀ ਚਲੋ ਕਿੱਲੀ ਜੀ ਮਿੰਟ 20।
ਤਾਂ ਉਹਦੇ ਵਿੱਚ ਮੈਂ ਉਹ ਜਿਹਦੇ ਵਿੱਚ ਦੋ ਵਿਦਵਾਨ ਸਾਡੇ ਪੰਜਾਬ ਦੇ ਵੀ ਹੈ, ਉਹਨਾਂ ਦੇ ਨਾਮ ਵੀ ਦਿੱਤੇ ਆ ਮੈਂ ਵੀ ਭਾਈ ਤੁਹਾਨੂੰ ਇੱਕ ਮਿਸਾਲ ਦਿੱਤੀ ਹੈ ਮੈਂ ਪੀ ਸਾਈਨਾਥ ਦੀ। ਜਦੋਂ ਆਪਣਾ ਪਿਛਲਾ ਸੰਘਰਸ਼ ਚੱਲਿਆ ਹੈ, ਉਦੋਂ ਵੀ ਇੱਕ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਤੁਹਾਨੂੰ ਯਾਦ ਹੋਣੀ ਹੈ। ਸੁਪਰੀਮ ਕੋਰਟ ਨੇ ਉਦੋਂ ਵੀ ਇੱਕ ਕਮੇਟੀ ਬਣਾਈ ਸੀ ਜਿਹਦੇ ਚ ਕੁਝ ਬੰਦੇ ਕਹਿੰਦੇ ਸੀ ਯੂਨੀਅਨ ਵਾਲੇ ਦੇ ਦਿਓ, ਕੁਝ ਮਾਹਰ ਹੋਣਗੇ ਖੇਤੀ ਦੇ। ਪੀ ਸਾਈਨਾਥ ਦਾ ਨਾਮ ਉਹਨਾਂ ਨੇ ਸਪੈਸ਼ਲੀ ਜੱਜਾਂ ਨੇ ਰਿਕਮੈਂਡ ਕੀਤਾ ਸੀ, ਸਿਫਾਰਿਸ਼ ਕੀਤੀ ਸੀ ਕਿ ਪੀ ਸਾਈਨਾਥ ਕਿਸਾਨੀ ਸੰਘਰਸ਼ਾਂ ਨਾਲ ਜੁੜਿਆ, ਕਿਸਾਨੀ ਮਸਲਿਆਂ ਤੇ ਉਹਨੂੰ ਜਾਣਕਾਰੀ ਹੈ ਤੇ ਉਹਨੂੰ ਨੂੰ ਤੁਸੀਂ ਵਿੱਚ ਲੈ ਲਓ। ਜਦੋਂ ਪੀ ਸਾਈਨਾਥ ਕੋਲ ਇਹ ਗੱਲ ਪਹੁੰਚੀ ਤੇ ਉਹ ਕਹਿੰਦਾ ਵੀ ਦੇਖੋ, ਮੈਂ ਜਦੋਂ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਕਮੇਟੀਆਂ ਦਾ ਕੀ ਮਤਲਬ ਹੈ?
ਜਿਹੜਾ ਸਵਾਮੀਨਾਥਨ ਕਮਿਸ਼ਨ ਬਣਾਇਆ, ਕਿਸਾਨਾਂ ਨੇ ਤਾਂ ਬਣਾਇਆ ਨਹੀਂ। ਮੈਂ ਇਹ ਮੁੱਖ ਦਰਜੇ ਦੀ ਪੱਤਰ 'ਚ ਵੀ ਲਿਖਿਆ, ਉਹ ਤਾਂ ਬਣਾਇਆ ਸੀ ਸਰਕਾਰ ਨੇ। ਸਰਕਾਰ ਦੇ ਕਮਿਸ਼ਨ ਨੇ ਇਹ ਰਿਪੋਰਟ ਦਿੱਤੀ ਕਿ ਕਿਸਾਨੀ ਨੂੰ ਸਾਰੇ ਖਰਚੇ ਪਾ ਕੇ, ਜਿਹਨੂੰ C2 plus 50% ਉਹ ਕਹਿੰਦੇ ਨੇ, C2 ਦੇ ਵਿੱਚ ਆ ਜਾਂਦੇ ਸਾਰੇ ਖਰਚੇ, ਜ਼ਮੀਨ ਦਾ ਕਿਰਾਇਆ, ਪਰਿਵਾਰ ਦੀ ਮਿਹਨਤ, ਬਾਕੀ ਜਿਹੜਾ ਖੇਤੀ 'ਚ ਆਪਾਂ ਖਰਚਾ ਕਰਦੇ ਹਾਂ ਉਹ ਸਾਰਾ, ਉਹ ਪਾ ਕੇ ਤੇ 50% ਤੋਂ ਹੋਰ ਵੱਧ ਦਿਓ ਤਾਂ ਇਹ ਖੇਤੀ ਚੱਲਦੀ ਰਹਿ ਸਕਦੀ ਹੈ। ਤਾਂ ਕਹਿੰਦੇ ਸਾਈਨਾਥ ਕਹਿੰਦਾ, ਪੀ ਸਾਈਨਾਥ ਕਹਿੰਦਾ, ਜਦੋਂ ਤੁਸੀਂ ਉਹਦੀ ਸਿਫਾਰਿਸ਼ ਨਹੀਂ ਮੰਨੀ ਜਿਹੜਾ ਤੁਹਾਡਾ ਕਮਿਸ਼ਨ ਸੀਗਾ, ਤੇ ਮੈਂ ਇਹੀ ਜਿਹੀ ਕਮੇਟੀ ਦਾ ਹਿੱਸੇਦਾਰ ਬਣ ਕੇ ਮੈਂ ਉਸ ਮੌਤ ਦਾ ਭਾਗੀਦਾਰ ਨਹੀਂ ਬਣਾਂਗਾ। ਤੇ ਮੈਂ ਉਸ ਪੱਤਰ ਦੇ ਵਿੱਚ ਲਿਖਿਆ ਹੈ ਕਿ ਸਾਡੇ ਜਿਹੜੇ ਅਰਥ ਸ਼ਾਸਤਰੀ ਨੇ ਪੰਜਾਬ ਦੇ ਉਸ ਕਮੇਟੀ ਚ ਰਹੇ ਨੇ ਜਿਹੜੇ, ਘੱਟੋ ਘੱਟ ਉਹਨਾਂ ਨੂੰ ਇਸ ਦਾ ਬਾਈਕਾਟ ਕਰਨਾ ਚਾਹੀਦਾ ਸੀ ਤੇ ਕਹਿਣਾ ਚਾਹੀਦਾ ਸੀ ਕਿ ਬਾਬਾ ਸਾਨੂੰ ਪੈਕੇਜ ਦਿਓ ਕਿ ਇੰਨੇ ਕਰੋੜ ਸਰਕਾਰ ਆਫਰ ਕਰਦੀ ਹੈ ਜਾਂ 23 ਮੰਗਾਂ ਦੀ ਬਜਾਏ 15 ਮੰਗਾਂ ਤੇ ਐਮਐਸਪੀ ਦਿੰਦੀ ਹੈ, ਕੁਛ ਤਾਂ ਲਿਆਓ ਸਾਨੂੰ ਜਿਹੜਾ ਅਸੀਂ ਕਿਸਾਨਾਂ ਨਾਲ ਸੌਦੇਬਾਜ਼ੀ ਕਰ ਸਕੀਏ। ਸਾਡੇ ਪੱਲੇ ਨਹੀਂ ਬੱਲੇ ਨਹੀਂ, ਅਸੀਂ ਸਿਰਫ ਜਵਾਨੀ ਜਮਾ ਖਰਚ ਕਰਕੇ ਦਾਬਾਂ ਦੇ ਭੇਟ ਕਰਕੇ ਕਿਸਾਨਾਂ ਨੂੰ ਕਹਿ ਕੇ ਉਠਾ ਦਿਆ ਹੈ ਕਿਵੇਂ ਉੱਠ ਜਾਣਗੇ ਉਹ, ਐ ਕਿਵੇਂ ਉੱਠ ਜਾਣਗੇ? ਜਿਹੜੇ ਇੱਕ ਸੂਰਬੀਰਾਂ ਦੀ ਧਰਤੀ ਦੇ ਉੱਤੇ ਸੰਘਰਸ਼ੀ ਯੋਧੇ ਨੇ, ਉਹਨਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਆ, ਤੁਹਾਡੀਆਂ ਫੋਟੋ ਲੋਲੀਪੌਪ ਦੇ ਨਾਲ ਮੰਨਣ ਵਾਲੇ ਨਹੀਂ, ਤੇ ਇਹਨਾਂ ਨੂੰ ਇਹਦੇ ਚ ਨਹੀਂ ਜਾਣਾ ਚਾਹੀਦਾ ਸੀ। ਉਸ ਕਮੇਟੀ ਦਾ ਹਸ਼ਰ ਇਹੀ ਹੋਇਆ। ਤਾਂ ਇਹ ਗੱਲ ਜਿਹੜੀ ਅੱਜ ਸਭ ਤੋਂ ਵੱਧ ਜਿਹੜੀ ਦੁਖਾਂਤ ਵਾਲੀ ਮੈਂ ਕਹਿ ਰਿਹਾ, ਉਹ ਇਹ ਹੈ ਕਿ ਤਿੰਨ ਸੁਣਵਾਈਆਂ ਦੇ ਵਿੱਚ ਕੋਰਟ ਨੇ ਕੀ ਕਿਹਾ? ਪਹਿਲੀ ਚ ਕਿਹਾ ਕਿ ਤੁਸੀਂ ਜਗਜੀਤ ਸਿੰਘ ਡੱਲੇਵਾਲ ਦੀ ਮੈਡੀਕਲ ਰਿਪੋਰਟ ਤੋਂ ਬਿਨਾਂ ਕਿਵੇਂ ਕਹਿ ਸਕਦੇ ਹੋ ਠੀਕ ਨਹੀਂ? ਅਗਲੇ ਦਿਨ ਕੀ ਕਰਿਆ ਉਹਨਾਂ ਨੇ? ਅਗਲੀ ਪੇਸ਼ੀ ਤੇ ਕੱਲ੍ਹ ਨੂੰ ਕਹਿੰਦੇ ਰਿਪੋਰਟ ਪੇਸ਼ ਕਰੋ। ਉਹੀ ਡਾਕਟਰ, ਤੁਸੀਂ ਸਵਾਈ ਮਾਨ ਸਿੰਘ ਦੀ ਪੋਸਟ ਸੁਣੀ ਹੋਊਗੀ, ਅਮਰੀਕਾ ਦੇ ਜਿਹੜੇ ਡਾਕਟਰ ਨੇ ਜਿਹੜੇ ਟੀਮ ਉਹਨਾਂ ਦੀ ਦੇਖਭਾਲ ਕਰ ਰਹੀ ਹੈ, ਉਹ ਕਹਿੰਦਾ ਵੀ ਮੈਂ ਦੁਖੀ ਹੋ ਗਿਆ, ਮੈਨੂੰ ਇੰਨੇ ਲੋਕਾਂ ਨੇ ਕਿਹਾ ਕਿ ਤੁਸੀਂ ਇਹਦੇ ਤੇ ਬੋਲੋ। ਜਦੋਂ ਅਗਲੇ ਦਿਨ ਜਾ ਕੇ ਉਹੀ ਜਿਹੜਾ ਏਜੀ ਸੀ ਪੰਜਾਬ ਦਾ, ਉਹਨੇ ਇਹ ਕਹਿਤਾ ਕਿ ਸਾਡੇ ਜਿਹੜਾ ਮੈਡੀਕਲ ਟੀਮ ਹੈ ਉਹਨਾਂ ਨੇ ਉਹਨਾਂ ਦਾ ਜਾਇਜ਼ਾ ਲਿਆ, ਉਹਨਾਂ ਦਾ ਹਾਰਟ ਬਿਲਕੁਲ ਠੀਕ ਹੈ, ਉਹਨਾਂ ਦੇ ਵਾਈਟਲ ਆਰਗਨ ਜਾਣੀ ਜਿਹੜੇ ਜ਼ਰੂਰੀ ਅੰਗ ਹੁੰਦੇ ਨੇ, ਜਿਵੇਂ ਗੁਰਦੇ ਹੈਗੇ ਆ, ਫੇਫੜੇ ਹੈਗੇ ਆ, ਇਹ ਠੀਕ ਕੰਮ ਕਰਦੇ ਨੇ, ਥੋੜਾ ਬਹੁਤਾ ਬੀਪੀ ਦੇ ਵਿੱਚ ਮਤਲਬ ਉਹਦੀ ਘਾਟ ਵਾਧ ਹੈਗੀ ਹੈ, ਮਤਲਬ ਦੋ ਦਰਜੇ ਦੀ ਸਿਹਤ ਦੀ ਸਮੱਸਿਆ ਹੈ।
ਤਾਂ ਇਹ ਉਹਨਾਂ ਨੇ ਕਿਹਾ। ਉਸ ਤੋਂ ਬਾਅਦ ਫਿਰ ਜਿਹੜੀ ਆਹ ਆਖਰ ਵਾਲੀ ਰਿਪੋਰਟ ਹੈਗੀ ਹੈ, ਇਹਦੇ 'ਚ ਤਾਂ ਹੱਦ ਹੀ ਕਰ ਦਿੱਤੀ ਇਹਨਾਂ ਨੇ। ਉਹਨੂੰ ਜਾਣੇ ਸੁਪਰੀਮ ਕੋਰਟ ਨੇ ਚੁੱਪਚਾਪ ਪ੍ਰਵਾਨ ਕਰ ਲਿਆ। ਤੇ ਜਿਹੜਾ ਇਹ ਕਿਹਾ ਸੀ ਕਿ ਅਸੀਂ ਕਾਨਫਰੰਸ ਕਰਕੇ ਉਹਨਾਂ ਸਿੱਧੀ ਗੱਲ ਕਰਾਂਗੇ, ਕੋਈ ਗੱਲ ਨਹੀਂ ਹੋਈ। ਜਿੱਥੇ ਤੱਕ ਮੈਨੂੰ ਜਾਣਕਾਰੀ, ਅਗਰ ਕੋਈ ਤੁਹਾਡੇ ਚੋਂ ਕਿਸੇ ਨੂੰ ਸਾਥੀ ਨੂੰ ਪਤਾ ਹੈ ਕਿ ਵੀਡੀਓ ਕਾਨਫਰੰਸਿੰਗ ਰਾਹੀਂ ਕੋਈ ਗੱਲ ਹੋਈ ਹੋਵੇ ਤਾਂ ਦੱਸ ਸਕਦਾ। ਉਸ ਤੋਂ ਬਾਅਦ ਤੀਜੀ ਪੇਸ਼ੀ ਦੇ ਵਿੱਚ ਜਿਹੜਾ ਕਿਹਾ, ਦੋ ਗੱਲਾਂ ਜਿਹੜੀਆਂ ਬੜੀਆਂ ਅਫਸੋਸਨਾਕ ਨੇ, ਮੈਂ ਪੱਤਰ ਦੇ ਵਿੱਚ ਵੀ ਦਰਜ ਕੀਤੀਆਂ ਨੇ। ਪਹਿਲੀ ਕਿ ਤੁਸੀਂ ਉਸ ਜਗ੍ਹਾ ਦੇ ਉੱਤੇ ਪੰਜਾਬ ਸਰਕਾਰ ਨੇ ਇਹ ਕਿਸਾਨ ਇਕੱਠੇ ਕਿਵੇਂ ਹੋਣ ਦਿੱਤੇ, ਪਹਿਲੀ ਗੱਲ। ਦੂਜੀ ਗੱਲ, ਸੁਪਰੀਮ ਕੋਰਟ ਦੇ ਜਿਹੜੇ ਜੱਜ ਹੈਗੇ, ਦੋ ਮੈਂਬਰੀ ਬੈਂਚ ਹੈਗਾ, ਉਹਨਾਂ ਨੇ ਦੂਜੀ ਗੱਲ ਕਹੀ ਹੈ ਕਿ ਸਾਨੂੰ ਸ਼ੱਕ ਹੈ, ਵੀ ਡਾਊਟ, ਕਿ ਜਿਹੜੇ ਕਿਸਾਨ ਆਗੂ ਉਹਦੇ ਆਲੇ ਦੁਆਲੇ ਨੇ, ਉਹਨਾਂ ਨੇ ਉਹਨੂੰ ਜ਼ਬਰਦਸਤੀ ਰੱਖਿਆ ਹੋਇਆ ਹੈ। ਉਹ ਮੈਡੀਕਲ ਫੈਸਿਲਿਟੀ ਦੇਣ ਤੋਂ, ਹਸਪਤਾਲ 'ਚ ਲਿਜਾਣ ਤੋਂ ਰੋਕਦੇ ਨੇ। ਜਿਹੜੇ ਹੈਰਾਨੀ ਦੀ ਗੱਲ ਇਹ ਹੈ ਕਿ ਡੱਲੇਵਾਲ ਸਾਹਿਬ ਦੀਆਂ ਸਾਰੇ ਬਿਆਨ ਜਿਹੜੇ ਓਪਨਲੀ ਆਉਂਦੇ ਰਹੇ ਨੇ, ਸਾਰੇ ਮੀਡੀਆ 'ਚ ਬੋਲਦੇ ਰਹੇ ਨੇ, ਭਾਵੇਂ ਉਹਨਾਂ ਦਾ ਜ਼ਬਾਨ ਕਿੰਨੀ ਵੀ ਕਮਜ਼ੋਰ ਕਿਉਂ ਨਾ ਹੋਵੇ। ਪਰ ਬਾਬਾ ਜੀ ਬਹੁਤ ਗਰਮ ਹੈ ਆਪਣੇ ਉਹ। ਹਾਂ, ਇੱਥੇ ਵੀ ਤਾਂ ਉਹ ਕਹਿੰਦੇ ਵੀ ਤੇ ਦੋ ਗੱਲਾਂ ਨੇ ਜਿਹੜੀਆਂ ਇਹ ਬੜੀਆਂ ਹੈਰਾਨੀਜਨਕ ਨੇ ਕਿ ਡੱਲੇਵਾਲ ਸਾਹਿਬ ਦੇ ਬਿਆਨ ਵੀ ਤੁਸੀਂ ਸੁਣਦੇ ਰਹੇ, ਤੁਸੀਂ ਸਿੱਧਾ ਡਾਕਟਰਾਂ ਦੀ ਰਿਪੋਰਟ ਦੇ ਆਧਾਰ ਤੇ ਏਜੀ ਨੇ ਜਿਹੜਾ ਕਹਿਤਾ ਉਹਨੂੰ ਸੱਚ ਮੰਨ ਲਿਆ, ਤੁਹਾਨੂੰ ਬੀਜੇਪੀ ਦੀ ਸੈਂਟਰ ਸਰਕਾਰ ਜੋ ਕਹਿ ਰਹੀ ਹੈ ਉਹਨੂੰ ਸੱਚ ਮੰਨ ਰਹੇ ਹੋ। ਤੇ ਤਿੰਨਾਂ ਦੀਆਂ ਤਿੰਨਾਂ ਪੇਸ਼ੀਆਂ ਦੇ ਵਿੱਚ ਹੈਰਾਨੀ ਦੀ ਗੱਲ ਹੈ, ਤੁਸੀਂ ਸਾਰੇ ਇਸ ਗੱਲ ਤੇ ਹੈਰਾਨ ਹੋ ਰਹੇ ਹੋਵੋਗੇ ਕਿ ਸਿਹਤ ਤੇ ਕੇਂਦਰਿਤ ਕਰਤੀ ਸਾਰੀ ਗੱਲ ਕਿ ਸਾਨੂੰ ਡੱਲੇਵਾਲ ਦੀ ਸਿਹਤ ਦਾ ਫਿਕਰ ਹੈ। ਮੈਂ ਇਸ ਦੇ ਜਵਾਬ ਦੇ ਵਿੱਚ ਲਿਖਿਆ ਕਿ ਇਹ ਗੱਲ ਤੁਸੀਂ ਪਹਿਲੇ ਦਿਨ ਹੀ ਕਹੀ ਸੀ ਤੇ ਡੱਲੇਵਾਲ ਸਾਹਿਬ ਨੇ ਜਵਾਬ ਦਿੱਤਾ ਸੀ ਕਿ ਮੇਰੀ ਜ਼ਿੰਦਗੀ ਦੇ ਨਾਲੋਂ ਉਹ 7 ਲੱਖ ਲੋਕਾਂ ਦੀ ਜ਼ਿੰਦਗੀ ਦੀ ਕੀਮਤ ਜ਼ਿਆਦਾ ਹੈ ਜਿਹੜੇ ਖੁਦਕੁਸ਼ੀਆਂ ਕਰ ਚੁੱਕੇ ਨੇ, ਤੇ ਜਿਹੜੇ ਉਸ ਰਾਹ ਤੇ, ਖੁਦਕੁਸ਼ੀਆਂ ਦੇ ਰਾਹ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚੱਲਣਗੇ, ਉਹਨਾਂ ਦੀ ਕੀਮਤ ਮੇਰੀ ਜ਼ਿੰਦਗੀ ਦੀ ਕੀਮਤ ਨਾਲੋਂ ਜ਼ਿਆਦਾ ਹੈ। ਸ਼ਾਇਦ ਤੁਸੀਂ ਇਸ ਗੱਲ ਦਾ ਨੋਟਿਸ ਨਹੀਂ ਲਿਆ। ਤੇ ਤੁਹਾਡੀ 3 ਦਿਨਾਂ ਦੀ ਪੇਸ਼ੀ ਦੀਆਂ ਕਾਰਵਾਈਆਂ ਦੇ ਵਿੱਚ ਤੁਸੀਂ ਇੱਕ ਵੀ ਹਦਾਇਤ ਕੇਂਦਰ ਸਰਕਾਰ ਨੂੰ ਨਹੀਂ ਕੀਤੀ। ਜੇ ਕੁਛ ਕਿਹਾ ਕੇਂਦਰ ਸਰਕਾਰ ਬਾਰੇ, ਕੋਈ ਲਫ਼ਜ਼ ਕਿਹਾ ਕਿ ਪੰਜਾਬ ਸਰਕਾਰ ਨੂੰ ਸੁਰੱਖਿਆ ਦਸਤਿਆਂ ਦੀ ਜਾਂ ਜਿਹੜੀ ਵੀ ਜ਼ਰੂਰਤ ਹੈ ਉਹਦੀ ਮਦਦ ਦੀ, ਤੁਸੀਂ ਮਦਦ ਲੈ ਸਕਦੇ ਹੋ ਕੇਂਦਰ ਸਰਕਾਰ ਦੀ। ਜਾਣੀ ਜੇਕਰ ਤੁਸੀਂ ਕਤਲੇਆਮ ਮਚਾਉਣ ਦੇ ਵਾਸਤੇ ਤੁਹਾਡੀ ਸਮਰੱਥਾ ਕਮਜ਼ੋਰ ਹੈ, ਕਿਸਾਨਾਂ ਦਾ ਘਾਣ ਕਰਨ ਲਈ ਤੁਹਾਡੀ ਸਮਰੱਥਾ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਤਾਂ ਉਹ ਸਹਾਇਤਾ ਤੁਸੀਂ ਕੇਂਦਰ ਸਰਕਾਰ ਤੋਂ ਲੈ ਲਓ। ਤੇ 31 ਤਰੀਕ ਕੱਲ੍ਹ ਦੀ ਡੈਡਲਾਈਨ ਦਿੱਤੀ ਉਹਨਾਂ ਨੇ ਕਿ ਅਗਰ 31 ਤਰੀਕ ਤੱਕ ਤੁਸੀਂ ਡੱਲੇਵਾਲ ਸਾਹਿਬ ਨੂੰ ਹਸਪਤਾਲ ਦੇ ਸ਼ਿਫਟ ਨਾ ਕੀਤਾ ਤਾਂ ਇਹਦਾ ਮਤਲਬ ਤੁਸੀਂ ਜਾਣਦੇ ਹੋ, ਯਾਨੀ ਪੰਜਾਬ ਸਰਕਾਰ ਦੇ ਉੱਤੇ ਇੱਜ਼ਤ ਹਤਕ ਦਾ ਦਾਅਵਾ ਕੋਰਟ ਵੱਲੋਂ ਕੀਤਾ ਜਾਏਗਾ। ਐਪਲੀਕੇਸ਼ਨ ਮੈਨੂੰ ਵੀ ਪਤਾ ਉਹ ਕੌਣ ਹੈ ਬੰਦਾ, ਕਿਹਨੇ ਕੀਤੀ ਹੈ ਜਿਹੜੀ ਇੱਜ਼ਤ ਹਤਕ ਦਾ ਕੇਸ ਜਿਹੜਾ ਕੀਤਾ। ਬਹੁਤੀ ਸੰਭਾਵਨਾ ਹੈ ਉਹਦੇ ਪਿੱਛੇ ਵੀ ਆਰਐਸਐਸ ਜਾਂ ਬੀਜੇਪੀ ਸਰਕਾਰ ਦਾ ਹੀ ਕੋਈ ਨਾ ਕੋਈ ਨਿਕਲੇਗਾ ਉਹ ਬੰਦਾ, ਜਿਹਤੇ ਇਹ ਕਰਵਾਉਂਦੇ ਨੇ। ਇਹ ਆਮ ਚੱਲਦਾ ਹੈ, ਕਿਉਂਕਿ ਕੇਂਦਰ ਦੀ ਸਰਕਾਰ ਹੁਣ ਸਿੱਧਾ ਪੈਂਤੜਾ ਲੈ ਚੁੱਕੀ ਹੈ ਕਿ ਆਪਦੀ ਸਾਰੀ ਬਿਮਾਰੀ ਹੈ ਜਿਹੜੀ ਉਹ ਸੁਪਰੀਮ ਕੋਰਟ ਦੇ ਖੇਤਰ 'ਚ ਸੁੱਟ ਦਿਓ। ਲੋਕਾਂ 'ਚ ਉਹਦੀ ਮਾਨਤਾ ਬਣੀ ਹੋਈ ਹੈ ਕਿ ਇਹ ਸਰਵਉੱਚ ਅਦਾਲਤ ਹੈ, ਸਾਨੂੰ ਇਹ ਇਨਸਾਫ ਦੇਵੇਗੀ, ਇਸ ਕਰਕੇ ਉਹਦੇ ਖਿਲਾਫ ਕੋਈ ਬੋਲੇਗਾ ਨਹੀਂ। ਜੇਕਰ ਕੋਈ ਬੋਲੇਗਾ ਤਾਂ ਫਿਰ ਉਹਦੇ ਤੇ ਇੱਜ਼ਤ ਹਤਕ ਦਾ ਕੇਸ ਹੋਏਗਾ। ਤੋ ਇਹ ਸਥਿਤੀ ਹੈ ਜਿਹੜੀ ਇਹ ਬਹੁਤ ਹੀ ਘਾਤਕ ਹੈ, ਜਿਹੜੀ ਆਪਣੇ ਵੀਰ ਜਲਵੇੜਾ ਬੋਲ ਕੇ ਗਿਆ ਜਾਂ ਡੱਲੇਵਾਲ ਜੀ ਦਾ ਜਿਹੜਾ ਖਦਸ਼ਾ ਹੈ ਕਿ ਜੇਕਰ ਮੈਨੂੰ ਇੱਥੋਂ ਚੁੱਕ ਲਿਆ ਗਿਆ, ਹਸਪਤਾਲ ਲੈ ਜਾ ਕੇ ਮੇਰੀ ਸਰੀਰਕ ਜਾਨ ਬਚਾ ਦਿੱਤੀ ਗਈ, ਪਰ ਇਸ ਤੋਂ ਖਤਰਨਾਕ ਇਹ ਹੋਏਗਾ ਕਿ ਮੇਰੀ ਸਿਆਸੀ ਮੌਤ ਹੋ ਜਾਏਗੀ। ਤੁਸੀਂ ਉਹ ਸਿਆਸੀ ਮੌਤ ਤੋਂ ਬਚਾਉਣਾ ਨੌਜਵਾਨੋ, ਸੰਘਰਸ਼ੀਲ ਕਿਸਾਨੋ, ਇਹ ਉਹਨਾਂ ਨੇ ਅਪੀਲ ਕੀਤੀ ਹੈ ਸਭ ਨੂੰ ਤੇ ਇਹ ਖਦਸ਼ਾ ਜਿਹੜਾ ਉਹਨਾਂ ਨੇ ਜ਼ਾਹਰ ਕੀਤਾ ਕਿ ਉੱਥੇ ਇਕੱਤਰਤਾ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਜਾਣਕਾਰੀ ਹੋਏਗੀ ਕੋਰਟ ਦੇ ਵਿੱਚ ਜਿਹੜੀ ਏਜੀ ਨੇ ਰਿਪੋਰਟ ਦਿੱਤੀ ਹੈ ਕਿ ਉੱਥੇ ਅਗਰ ਅਸੀਂ ਫੋਰਸ ਦੀ ਵਰਤੋਂ ਕੀਤੀ ਤਾਂ ਰਾਤ ਦੇ ਟਾਈਮ ਤੇ 2000 ਕਿਸਾਨ ਉੱਥੇ ਪਹਿਰੇ ਤੇ ਹੁੰਦਾ ਹੈ ਤੇ ਦਿਨ ਦੇ ਟਾਈਮ ਦੇ ਉੱਤੇ 1000 ਹੋਰ ਗਿਣਤੀ ਵੱਧ ਜਾਂਦੀ ਹੈ, ਤਾਂ ਸਾਨੂੰ ਘੱਟੋ ਘੱਟ 5000 ਫੋਰਸ ਦੇ ਆਦਮੀ ਚਾਹੀਦੇ ਹੋਣਗੇ। ਤੇ ਜੇ 5000 ਆਦਮੀ ਲੈ ਕੇ ਅਸੀਂ ਕਾਰਵਾਈ ਕਰਾਂਗੇ ਤਾਂ ਇਸ ਗੱਲ ਦੀ ਕੋਈ ਗਰੰਟੀ ਨਹੀਂ ਕਿ ਉੱਥੇ ਜਿਹੜੀ ਟ੍ਰੈਜਡੀ, ਦੁਖਾਂਤ ਨਾ ਵਾਪਰੇ, ਤੇ ਅਸੀਂ ਉਸ ਦੁਖਾਂਤ ਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਨਹੀਂ।
ਇਹ ਉਹਨਾਂ ਨੇ ਜਵਾਬ ਦਿੱਤਾ ਸੀ। ਹੁਣ ਕੱਲ ਤੱਕ ਦੀ ਜਿਹੜੀ ਕਾਰਵਾਈ ਹੈਗੀ ਆ, ਉਹਦੇ ਵਿੱਚ ਸੁਪਰੀਮ ਕੋਰਟ ਕੀ ਰੁਖ ਲੈ ਕੇ ਆਉਂਦੀ ਹੈ। ਤੇ ਮੈਂ ਇੱਕ ਗੱਲ, ਉਹਨੂੰ ਤੁਸੀਂ ਭਾਵੁਕ ਕਹਿ ਲਓ ਜਾਂ ਕੁਛ ਕਹਿ ਲਓ, ਮੈਂ ਇਹ ਗੱਲ ਕਹੀ ਹੈ ਕਿ ਮਾਨਯੋਗ ਚੀਫ ਜਸਟਿਸ ਸਾਹਿਬ, 1984 ਦੇ ਜ਼ਖਮ ਜਿਹੜੇ ਇੱਥੋਂ ਦੇ ਪ੍ਰਧਾਨ ਮੰਤਰੀ ਦੇ ਇੱਕ ਫੈਸਲੇ ਨਾਲ ਪੰਜਾਬ ਦੀ ਧਰਤੀ ਤੇ ਹੋਏ ਸੀ, ਉਹ ਅੱਜ ਤੱਕ ਭਰੇ ਨਹੀਂ ਜਾ ਸਕੇ। ਬਾਰ-ਬਾਰ ਕਾਂਗਰਸ ਵੱਲੋਂ ਮਾਫੀਆਂ ਮੰਗੀਆਂ ਜਾ ਚੁੱਕੀਆਂ ਨੇ, ਪਰ ਜਿਨ੍ਹਾਂ ਦੇ ਮਾਂ, ਪੁੱਤ, ਭੈਣ, ਭਰਾ ਉਸ ਦੀ ਬਲੀ ਚੜ੍ਹ ਗਏ, ਉਹ ਵਾਪਸ ਨਹੀਂ ਆਉਂਦੇ। ਉਹ ਡਰਾਉਣੇ ਸੁਪਨਿਆਂ ਦੀ ਤਰ੍ਹਾਂ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀਆਂ ਪੁੱਤਾਂ, ਧੀਆਂ, ਪੋਤਿਆਂ, ਪੜੋਤਿਆਂ, ਦੋਹਤਿਆਂ ਦੇ ਮਨਾਂ ਦੇ ਵਿੱਚ ਵਾਪਰ ਰਹੇ ਨੇ, ਤਾਜ਼ਾ ਹੁੰਦੇ ਨੇ, ਹਰੇ ਹੋ ਜਾਂਦੇ ਨੇ। ਤੇ ਤੁਸੀਂ ਰੋਕੋ ਇਮੀਡੀਏਟਲੀ ਕੋਈ ਵੀ ਇਹੋ ਜਿਹਾ ਬਦਕਿਸਮਤ ਫੈਸਲਾ ਅਗਰ ਮਾਨਯੋਗ ਅਦਾਲਤ ਦੇ ਮੋਢੇ ਤੇ ਰੱਖ ਕੇ ਕੀਤਾ ਜਾਂਦਾ ਸਰਕਾਰ ਵੱਲੋਂ, ਤਾਂ ਇਹਦੀ ਭਰਪਾਈ ਕਦੇ ਨਹੀਂ ਹੋ ਸਕੇਗੀ। ਇਹਦੇ ਸਿੱਟੇ ਬਹੁਤ ਗੰਭੀਰ ਹੋਣਗੇ। ਸੋ ਅੱਜ ਦੀ ਹਾਲਤ ਦੇ ਵਿੱਚ ਇਹ ਫਿਕਰਮੰਦੀ ਦੀ ਗੱਲ ਹੈ। ਬਹੁਤ ਸਾਰੇ ਬੁਲਾਰਿਆਂ ਨੇ ਕੁਝ ਦੂਸਰੀਆਂ ਜਥੇਬੰਦੀਆਂ ਬਾਰੇ, ਉਹਨਾਂ ਦੇ ਰਵੱਈਏ ਬਾਰੇ ਕਾਫੀ ਕੁਝ ਗੱਲਾਂ ਕੀਤੀਆਂ ਨੇ, ਪਰ ਮੇਰੀ ਇੱਕ ਬੇਨਤੀ ਜ਼ਰੂਰ ਹੈ ਕਿ ਤੁਹਾਡਾ ਰਵੱਈਆ ਕੀ ਹੈ, ਤੁਹਾਨੂੰ ਕਿਸੇ ਵਿਰੋਧੀ ਦੇ ਰਵੱਈਏ ਤੇ ਤੈਅ ਨਹੀਂ ਕਰਨਾ ਚਾਹੀਦਾ। ਤੁਸੀਂ ਜੇ ਇੱਕ ਰੌਸ਼ਨ ਭਵਿੱਖ ਲਈ, ਇੱਕ ਚੰਗੇ ਭਵਿੱਖ ਲਈ ਹਾਂ ਪੱਖੀ ਸੋਚ, ਹਾਂ ਪੱਖੀ ਵਿਚਾਰ ਰੱਖ ਕੇ ਲੜ ਰਹੇ ਹੋ, ਤੁਸੀਂ ਆਪਣਾ ਧਿਆਨ ਉਹਦੇ ਤੇ ਕੇਂਦਰਿਤ ਕਰਨਾ ਚਾਹੀਦਾ। ਜਿਹੜਾ ਕੋਈ ਤੁਹਾਡੇ ਨਾਲ ਦੋ ਕਦਮ ਵੀ ਚੱਲਦਾ ਹੈ, ਉਹ ਵੀ ਤੁਹਾਨੂੰ ਪ੍ਰਵਾਨ ਕਰਨਾ ਚਾਹੀਦਾ। ਜੇ ਘਰ ਬੈਠਾ ਵੀ ਕੋਈ ਹਾਅ ਦਾ ਨਾਅਰਾ ਮਾਰ ਦਿੰਦਾ ਨਾ, ਇਹ ਪੰਜਾਬ ਦਾ ਵਿਰਸਾ ਹੈ, ਲੋਕ ਉਹਨਾਂ ਨੂੰ ਪਲਕਾਂ ਤੇ ਉਠਾਉਂਦੇ ਨੇ। ਮਲੇਰਕੋਟਲੇ ਦਾ ਨਵਾਬ ਸ਼ੇਰ ਕਿਆ ਸੀ, ਉੱਥੇ ਸ਼ੇਰ ਖਾਨ, ਉਹਦਾ ਭਰਾ ਚਮਕੌਰ ਦੀ ਜੰਗ 'ਚ ਮਾਰਿਆ ਗਿਆ ਸੀ। ਜਦੋਂ ਵਜ਼ੀਰ ਖਾਨ ਨੇ ਕਿਹਾ ਕਿ ਹੁਣ ਬਦਲਾ ਲੈਣ ਦਾ ਟਾਈਮ ਹੈਗਾ ਕਿ ਛੋਟੇ ਸਾਹਿਬਜ਼ਾਦੇ ਤੇਰੇ ਹਵਾਲੇ ਕਰ ਦਿੰਦੇ ਹਾਂ, ਤਾਂ ਉਹਨੇ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਨੇ ਜੇ ਮੇਰੇ ਭਰਾ ਨੂੰ ਮਾਰਿਆ ਹੈ ਤਾਂ ਉਹਦੇ ਨਾਲ ਨਿਬੜੂੰਗਾ ਮੈਂ, ਇਹ ਬੱਚਿਆਂ ਉੱਤੇ ਉਹਦਾ ਬਦਲਾ ਨਹੀਂ ਲੈਣਾ ਚਾਹੀਦਾ। ਤੇ ਇੰਨੀ ਗੱਲ ਦੇ ਉੱਤੇ ਪੰਜਾਬ ਦੇ ਲੋਕ 1947 ਦੇ ਦੰਗਿਆਂ ਦੇ ਵਿੱਚ ਵੀ ਇੱਕ ਵੀ ਬੰਦੇ ਦਾ ਉੱਥੇ ਕਤਲ ਨਹੀਂ ਹੋਣ ਦਿੱਤਾ, ਸਾਰੇ ਮਲੇਰਕੋਟਲੇ ਦੇ ਬਾਹਰ ਪਹਿਰਾ ਦਿੰਦੇ ਰਹੇ ਉਸ ਅਹਿਸਾਨ ਦੇ ਬਦਲੇ। ਤੇ ਅੱਜ ਦੀ ਹਾਲਤ ਦੇ ਵਿੱਚ ਦੋਸਤੋ, ਸੰਘਰਸ਼ੀਲ ਸਾਥੀਓ, ਅਗਰ ਤੁਸੀਂ ਇਸ ਮੋਰਚੇ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਬੜੀ ਸਿਆਣਪ ਦੇ ਨਾਲ ਚੱਲਣਾ ਹੋਏਗਾ।
ਕੋਈ ਆ ਮੀਡੀਆ ਕਰਮੀ ਖੜੇ ਨੇ ਦੋਸਤ, ਕੋਈ ਇਹ ਆਪਣਾ ਰੋਲ ਅਦਾ ਕਰ ਰਿਹਾ, ਇਹਨਾਂ ਨੂੰ ਉੱਚੀ ਆਇਆ ਕਹਿਣਾ ਚਾਹੀਦਾ। ਜ਼ਰੂਰੀ ਨਹੀਂ ਹਰ ਇੱਕ ਬੰਦਾ ਡਾਂਗ ਚੱਕ ਕੇ ਤੁਹਾਡੇ ਬਰਾਬਰ ਖੜੇ ਤਾਂ ਉਹੀ ਸਿੰਘ ਸੂਰਮਾ ਹੋਏਗਾ। ਇਹੋ ਜਿਹੇ ਸੰਘਰਸ਼ਾਂ ਦੇ ਵਿੱਚ ਜੇ ਕੋਈ ਪਾਣੀ ਪਿਆਉਣ ਵਾਲਾ ਵੀ ਮਿਲ ਜਾਂਦਾ ਨਾ ਤੁਹਾਨੂੰ, ਜੇ ਕੋਈ ਲੰਗਰ ਲਾਉਣ ਵਾਲਾ ਵੀ ਮਿਲ ਜਾਂਦਾ ਹੈ, ਜੇ ਕੋਈ ਦਵਾਈ ਬੂਟੀ ਦੇਣ ਵਾਲਾ ਵੀ ਮਿਲ ਜਾਂਦਾ ਹੈ, ਤਾਂ ਉਹਦਾ ਵੀ ਇਸ ਸੰਘਰਸ਼ ਦੇ ਵਿੱਚ ਯੋਗਦਾਨ ਹੋਏਗਾ। ਤੇ ਪਿਛਲੇ ਸੰਘਰਸ਼ ਦਾ ਸਾਡੇ ਕੋਲ ਤਜਰਬਾ ਪਿਆ ਹੈ। ਉਹ ਸੰਘਰਸ਼ ਨੇ ਮੋਦੀ ਦੀਆਂ ਗੋਦੜੀਆਂ ਐਵੇਂ ਨਹੀਂ ਲਵਾਈਆਂ, ਕਿਉਂਕਿ ਉਹਦੇ ਵਿੱਚ ਸਾਰੇ ਤਰ੍ਹਾਂ ਦੇ ਲੋਕਾਂ ਦਾ ਸਾਥ ਸੀ। ਉਹਦੇ ਹੱਕ ਦੇ ਵਿੱਚ ਆਵਾਜ਼ਾਂ ਆਸਟ੍ਰੇਲੀਆ ਤੋਂ ਆਈਆਂ, ਉਹਦੇ ਹੱਕ ਤੋਂ ਆਵਾਜ਼ਾਂ ਕੈਲੀਫੋਰਨੀਆ ਤੋਂ ਆਈਆਂ, ਇੰਗਲੈਂਡ ਤੋਂ ਆਈਆਂ, ਜਰਮਨ ਤੋਂ ਆਈਆਂ। ਸਾਰਾ ਮੁਲਕ ਇਸ ਧਰਤੀ ਦੇ ਗ੍ਰਹਿ ਦੇ ਉੱਤੇ ਜਿੱਥੇ ਵੀ ਇਨਸਾਨ ਵਸਦਾ ਸੀ, ਉਹਨਾਂ ਨੇ ਆਵਾਜ਼ ਤੁਹਾਡੇ ਹੱਕ 'ਚ ਦਿੱਤੀ, ਉਹਨਾਂ ਨੇ ਪੈਸਾ ਦਿੱਤਾ, ਉਹਨਾਂ ਨੇ ਆਪਣਾ ਸਮਾਂ ਦਿੱਤਾ, ਵਕਤ ਦਿੱਤਾ। ਤੇ ਅੱਜ ਵੀ ਦੌਰ ਦੂਜਾ ਹੈ। ਬਹੁਤ ਖੂਬਸੂਰਤ ਗੱਲਾਂ ਕੀਤੀਆਂ ਸਾਥੀਆਂ ਨੇ, ਮੈਂ ਉਹਨਾਂ ਨੂੰ ਦੁਹਰਾਉਣਾ ਵੀ ਚਾਹਾਂਗਾ, ਪਰ ਇੱਕ ਗੱਲ ਜ਼ਰੂਰ ਹੈਗੀ ਹੈ ਕਿ ਦੇਖਣ ਨੂੰ ਜਿਹੜੇ ਹਾਕਮ ਬੜੇ ਮਜ਼ਬੂਤ ਲੱਗਦੇ ਨੇ, ਉਹ ਅੰਦਰੋਂ ਥੋਥੇ ਹੁੰਦੇ ਨੇ। ਇਨਕਲਾਬ ਦੇ ਮੁਦਈਆਂ ਨੇ ਸਾਡੇ ਸਾਹਮਣੇ ਇਤਿਹਾਸ ਦੇ ਵਿੱਚ ਦੱਸਿਆ ਕਿ they are paper tigers, ਉਹ ਕਾਗਜ਼ੀ ਸ਼ੇਰ ਹੁੰਦੇ ਨੇ। ਸਿਰਫ ਦੋ ਮਿਸਾਲਾਂ ਦੇ ਕੇ ਮੈਂ ਆਪਣੀ ਗੱਲ ਸਮਾਪਤ ਕਰਾਂਗਾ। ਪਹਿਲੀ, ਦੂਜੀ ਵੱਡੀ ਜੰਗ ਵੇਲੇ ਮੁਸੋਲੀਨੀ ਤੇ ਹਿਟਲਰ ਇੰਨੀ ਤਾਕਤਵਰ ਹਾਲਤ ਦੇ ਵਿੱਚ ਆ ਗਏ ਸੀ, ਨਾਲ ਇਹਨਾਂ ਦੇ ਜਾਪਾਨ ਸੀ ਤੀਸਰਾ। ਰੂਸ ਦੀ ਰਾਜਧਾਨੀ ਦੇ ਨੇੜੇ ਤੱਕ ਪਹੁੰਚ ਗਿਆ ਸੀ ਉਹਨਾਂ ਫੌਜਾਂ। ਪਰ ਜਦੋਂ ਦੁਨੀਆ ਭਰ ਦੇ ਲੋਕ ਤੇ ਰੂਸ ਦੇ ਕਮਿਊਨਿਸਟ ਇਨਕਲਾਬੀ ਬੜੀ ਸਿਆਣਪ ਤੇ ਸੂਝ ਨਾਲ ਲੜੇ, ਉਹਨਾਂ ਨੇ ਇੱਥੋਂ ਤੱਕ ਕਿ ਆਪਾਂ ਤਾਂ ਆਪਣੇ ਭਾਈ ਨਹੀਂ ਆ ਦੂਜਿਆਂ ਦੇ ਖੇਡ ਆਏ। ਉਹਨਾਂ ਨੇ ਇੰਗਲੈਂਡ ਤੇ ਫਰਾਂਸ ਵਰਗੇ ਮੁਲਕਾਂ ਨਾਲ ਵੀ ਤਾਲਮੇਲ ਕੀਤਾ ਵੀ ਇਹ ਮੁੱਖ ਦੁਸ਼ਮਣ ਅੱਜ ਹਿਟਲਰ, ਮੁਸੋਲੀਨੀ ਤੇ ਜਾਪਾਨ ਹੈ, ਆਪਾਂ ਇਹਨਾਂ ਨੂੰ ਨਿਬੇੜੀਏ। ਸਿੱਟਾ ਕੀ ਹੋਇਆ? ਜਰਮਨ ਦੀ ਫੌਜ ਦੇ ਉੱਤੇ ਇੰਨਾ ਮਰੋੜਵਾਂ ਹਮਲਾ ਹੋਇਆ ਕਿ ਜਰਮਨ ਦੇ ਅੱਧ ਤੱਕ ਵਾਪਸ ਵਗ ਗਿਆ ਤੇ ਅਖੀਰ ਨੂੰ ਹਿਟਲਰ ਸੀ ਜਿਹੜਾ ਉਹ ਖੁਦਕੁਸ਼ੀ ਕਰਨੀ ਪਈ। ਆਪਣੀ ਹਾਰ ਨਹੀਂ ਸਹਾਰ ਸਕਿਆ। ਤੁਸੀਂ ਤਾਂ ਬਹੁਤ ਦਲੇਰ ਹੋ, ਜੇ ਤੁਹਾਡੇ ਨਾਲ ਧੋਖਾ ਵੀ ਹੋ ਗਿਆ, ਮੰਨ ਲਓ ਉਹ ਸੰਘਰਸ਼ ਨੇ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਵਿੱਚ ਨਹੀਂ ਲਾਗੂ ਕੀਤੀਆਂ, ਫਿਰ ਵੀ ਮੈਦਾਨ 'ਚ ਬੈਠੇ ਹੋ। ਉਹ ਸਭ ਤੋਂ ਵੱਧ ਤਾਕਤ ਪਾਉਣ ਵਾਲੇ ਹਾਕਮ, ਖੁਦਕੁਸ਼ੀ ਕਰ ਕੀਤੀ ਉਸਨੇ। ਮੁਸੋਲੀਨੀ, ਉਹ ਪਿੰਡਾਂ ਦੇ ਲੋਕਾਂ ਨੇ ਫੜ ਕੇ ਗੱਡੀ ਚਾੜ੍ਹਤਾ। ਮੁਸੋਲੀਨੀ ਜਿਹੜੇ ਕਹਿੰਦਾ ਸੀ ਨਾ ਵੀ ਮੈਂ ਤੇ ਹਿਟਲਰ ਜਿਹੜਾ ਰਲ ਕੇ ਸਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਹਰਾ ਸਕਦੀ। ਸੋ ਇਹ ਇਤਿਹਾਸ ਹੈ, ਤੁਸੀਂ ਇਤਿਹਾਸ ਸਿਰਜ ਰਹੇ ਹੋ ਤੇ ਮੇਰਾ ਇੱਕ ਨਿਮਾਣਾ ਜਿਹਾ ਯਤਨ ਹੁੰਦਾ ਹੈ ਇਸ ਇਤਿਹਾਸ ਨੂੰ ਤੁਹਾਡੇ ਨਾਲ ਸੰਗ ਚੱਲਦਿਆਂ ਸਾਂਭਿਆ ਜਾਵੇ। ਧੰਨਵਾਦ, ਸ਼ੁਕਰੀਆ।